ਉਹ ਪੈਂਟ ਗਿੱਲੀ ਕਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ, ਨਮਸਤੇ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਜਾ ਰਹੇ ਹਾਂ ਰਾਮ ਤੀਰਥ। ਰਾਮ ਤੀਰਥ ਦੇਖੋ, ਇੱਕ ਐਸਾ ਤੀਰਥ ਹੈ ਕਿ ਉਹ ਸਾਰੇ ਜਨਮਾਂ ਦਾ ਜਿਹੜਾ ਪਾਪ ਹੈ, ਉਹ ਧੁਲ ਜਾਂਦਾ ਆ। ਤੇ ਇਹ ਤੀਰਥ ਰਾਮ ਤੀਰਥ ਬਾਲਮੀਕੀ, ਜਿੱਦਾਂ ਭਗਵਾਨ ਬਾਲਮੀਕੀ ਤੀਰਥ ਹੈ। ਤੇ ਚਲੋ ਅੱਜ ਤੁਹਾਨੂੰ ਘੁਮਾਉਂਦੇ ਹਾਂ ਤੀਰਥ ਤੇ, ਕਰੋ ਦਰਸ਼ਨ ਸਾਰੇ ਜਣੇ। ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਵੀ ਕੀਤੇ ਦਰਸ਼ਨ, ਉਹ ਫੇਰ ਤੋਂ ਦੁਬਾਰਾ ਕਰ ਲੈਣ। ਤੇ ਆ ਜਾਓ, ਦੇਖੋ ਭਗਵਾਨ ਬਾਲਮੀਕੀ ਤੀਰਥ। ਤੇ ਬਹੁਤ ਹੀ ਸੋਹਣੀ ਜਗ੍ਹਾ ਆ, ਬਹੁਤ ਹੀ ਵਧੀਆ ਬਣਾਇਆ ਹੋਇਆ ਮੰਦਿਰ ਹੈ, ਰੂਹ ਖੁਸ਼ ਹੁੰਦੀ ਵੇਖ ਕੇ। ਤੇ ਆਪਾਂ ਗਏ ਸੀ। ਆਹ ਵੇਖੋ, ਕਿੰਨਾ ਪਿਆਰਾ ਗੇਟ ਆ, ਇੰਨਾ ਸੋਹਣਾ ਅੰਦਰ ਝੂਮਰ ਲੱਗਿਆ ਹੋਇਆ ਭਗਵਾਨ ਜੀ ਦੀ, ਅੱਗੇ ਅੰਦਰ ਮੂਰਤੀ ਲੱਗੀ ਹੋਈ ਹੈ ਬਹੁਤ ਹੀ ਸੋਹਣੀ ਬਾਲਮੀਕੀ ਭਗਵਾਨ ਜੀ ਦੀ। ਦੇਖੋ ਅੰਦਰ ਤੇ ਮੈਂ ਕਹਿੰਦੀ ਹਾਂ ਇੰਨਾ ਮਤਲਬ ਸਕੂਨ ਮਿਲਿਆ ਨਾ ਬੈਠ ਕੇ ਅੰਦਰ, ਕਿੰਨਾ ਵਧੀਆ ਬਣਾਇਆ ਹੋਇਆ ਸੀ ਇਹਨਾਂ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਜਿਹੜਾ ਇਨਸਾਨ ਇੱਕ ਵਾਰੀ ਆਉਂਦਾ, ਉਹਦਾ ਦਿਲ ਕਰਦਾ ਕਿ ਅਸੀਂ ਵਾਰ-ਵਾਰ ਤੀਰਥ 'ਤੇ ਜਾਈਏ। ਤੇ ਆਪਾਂ ਫਿਰ ਬਾਹਰ ਘੁੰਮੇ ਥੋੜ੍ਹਾ ਜਿਹਾ। ਬੜੇ ਪ੍ਰਾਚੀਨ ਮੰਦਰ ਹੈ, ਰਾਧਾ ਕ੍ਰਿਸ਼ਨ ਜੀ ਦਾ ਮੰਦਰ ਹੈ, ਮਾਤਾ ਸੀਤਾ ਦਾ ਮੰਦਰ ਹੈ, ਲਵ ਕੁਸ਼ ਦਾ ਜਨਮ ਹੋਇਆ ਸੀ ਇੱਥੇ ਤੇ ਲਵ ਕੁਸ਼ ਦਾ ਵੀ ਮੰਦਿਰ ਹੈ, ਮਾਤਾ ਸੀਤਾ ਦੀ ਕੁਟੀਆ ਵੀ ਹੈਗੀ ਹੈ ਇੱਥੇ। ਤੇ ਬਹੁਤ ਹੀ ਮਤਲਬ ਕਿ ਪ੍ਰਾਚੀਨ ਮੰਦਰ ਹੈ। ਤੁਸੀਂ ਵੇਖੋਗੇ ਤੇ ਮੰਦਰ ਦੇ ਅੰਦਰ ਹੀ ਇੰਨੇ ਸਾਰੇ ਮੰਦਰ ਹੈ, ਪ੍ਰਾਚੀਨ ਮੰਦਰ ਨੇ ਤੇ ਇੰਨਾ ਸੋਹਣਾ ਤਲਾਬ ਬਣਿਆ ਹੋਇਆ ਹੈ। ਵੇਖੋ, ਇੰਨੀ ਵੱਡੀ ਜਿਹੜੀ ਮਤਲਬ ਕਿ ਜਗ੍ਹਾ ਬਣਾਈ ਹੋਈ ਆ ਬਾਲਮੀਕੀ ਜੀ ਨੇ, ਬਹੁਤ ਵਧੀਆ ਰਾਮ ਤੀਰਥ ਬਣਾਇਆ। ਤੇ ਬਜਰੰਗ ਬਲੀ ਜੀ ਦੀ ਜੈ ਹੋਵੇ। ਤੇ ਬਹੁਤ ਵੱਡੀਆਂ ਮੂਰਤੀਆਂ ਬਣਾਈਆਂ ਹੋਈਆਂ ਬਜਰੰਗ ਬਲੀ ਜੀ ਦੀਆਂ। ਦੋ ਮੂਰਤੀਆਂ ਨੇ, ਇੱਕ ਉਸ ਸਾਈਡ ਹੈ, ਇੱਕ ਇਸ ਸਾਈਡ ਹੈ। ਤੇ ਆਲ ਦੁਆਲਾ ਜਿਹੜਾ ਆ ਬਹੁਤ ਵੱਡਾ, ਪਰਿਕਰਮਾ ਕਰਨੀ ਪੈਂਦੀ ਆ। ਤੇ ਆ ਗਿਆ ਬਜਰੰਗ ਬਲੀ ਜੀ ਦੀ ਗੁਫਾ ਆ ਗਈ ਹੈ ਤੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਦੇਖੋ, ਤੇ ਆਪਾਂ ਸੱਤ ਵਾਰੀ ਕਹਿੰਦੇ ਚੱਕਰ ਲਗਾਓ ਤੇ ਮਨ ਦੀ ਇੱਛਾ ਜਿਹੜੀ ਹੈ ਪੂਰੀ ਹੁੰਦੀ ਹੈ। ਆਪਾਂ ਕਰ ਲਏ ਸੀ। ਤੇ ਚਲੋ ਭਗਵਾਨ ਸਭ ਦੀਆਂ ਇੱਛਾ ਪੂਰੀਆਂ ਕਰੇ, ਸਭ ਦਾ ਹੀ ਧਿਆਨ ਰੱਖੇ ਭਗਵਾਨ। ਦੇਖੋ, ਆਹ ਰਾਧਾ ਕ੍ਰਿਸ਼ਨ ਜੀ ਦਾ ਪ੍ਰਾਚੀਨ ਮੰਦਿਰ ਹੈ, ਇੱਥੇ ਵੀ ਆਪਾਂ ਦਰਸ਼ਨ ਕੀਤੇ। ਤੇ ਅੱਗੇ ਇਹ ਵੀ ਗੁਫਾ ਹੀ ਹੈ, ਮੰਦਿਰ ਹੈ, ਬਹੁਤ ਬਹੁਤ ਸਾਰੇ ਮੰਦਿਰ ਆ ਉੱਥੇ। ਤੁਸੀਂ ਇੱਕ ਨਹੀਂ ਕਹਿ ਸਕਦੇ ਕਿ ਇੱਕ ਜਗ੍ਹਾ ਆ ਘੁੰਮੋਗੇ ਤੁਸੀਂ, ਮਤਲਬ ਬਹੁਤ ਮਨ ਖੁਸ਼ ਹੁੰਦਾ। ਬੱਚਿਆਂ ਨੂੰ ਦਿਖਾਓ, ਆਪ ਵੀ ਜਾਓ। ਰਾਮ ਜੀ ਦਾ ਮੰਦਿਰ ਆ ਗਿਆ ਹੁਣ ਦੇਖੋ। ਮਤਲਬ ਕਿ ਸਾਰਾ ਦਿਨ ਨਿਕਲ ਜਾਂਦਾ ਇਸ ਤਰ੍ਹਾਂ ਹੀ, ਪਤਾ ਹੀ ਨਹੀਂ ਲੱਗਦਾ ਕਿ ਕਿੱਦਾਂ ਟਾਈਮ ਬੀਤ ਗਿਆ। ਆਪਾਂ ਵੀ 3-4 ਘੰਟੇ ਜਿਹੜੇ ਆ ਕਿ ਮਤਲਬ ਉੱਥੇ ਮਤਲਬ ਮੰਦਿਰ ਘੁੰਮਦੇ ਘੁੰਮਦੇ ਹੀ ਲੰਘ ਗਏ, ਸਾਨੂੰ ਪਤਾ ਹੀ ਨਹੀਂ ਚੱਲਿਆ ਕਿ ਕਿੱਦਾਂ ਮਤਲਬ ਕਿ ਲੰਘੇ ਆ।
ਅੱਗੋਂ ਆਹ ਦੇਖੋ, ਇਹ ਬੈਕ ਸਾਈਡ ਆ ਗਈ ਮੰਦਿਰ ਦੀ। ਫਰੰਟ ਸਾਈਡ ਅੱਗੇ ਸੀਗੀ, ਇਹ ਬੈਕ ਸਾਈਡ ਆ। ਤੇ ਬੱਚਿਆਂ ਵਾਸਤੇ ਖੇਲਣ ਵਾਸਤੇ ਪਲੇ ਵੀ ਬਣਾਇਆ ਹੋਇਆ ਇੱਥੇ, ਝੂਲੇ ਵਗੈਰਾ ਵੀ ਲੱਗੇ ਹੋਏ ਨੇ ਬੱਚੇ ਜਿਹੜੇ ਛੋਟੇ ਨੇ। ਤੇ ਆਹ ਵੇਖੋ, ਹੁਣ ਆਪਾਂ ਇੱਕ ਹੋਰ ਮੰਦਿਰ ਜਾ ਰਹੇ ਹਾਂ। ਅੰਦਰ ਹੀ ਮੰਦਿਰ ਦੇ ਅੰਦਰ ਬਜਰੰਗ ਬਲੀ ਜੀ ਦਾ ਮੰਦਿਰ ਹੈ ਵੀ, ਤੇ ਬਹੁਤ ਸੋਹਣਾ ਮੰਦਿਰ ਹੈ। ਆਹ ਵੇਖੋ, ਹੁਣ ਮਾਤਾ ਸੀਤਾ ਦੀ ਕੁਟੀਆ ਆ ਗਈ। ਇੱਥੇ ਜਿਨ੍ਹਾਂ ਦੇ ਮਤਲਬ ਲਵ ਕੁਸ਼ ਦਾ ਜਨਮ ਹੋਇਆ ਸੀ, ਲੋਕੀ ਆਪਣੀ ਇੱਛਾ ਦੇ ਮੁਤਾਬਿਕ ਛੋਟੇ ਛੋਟੇ ਗੁੱਡੇ ਚੜ੍ਹਾਉਂਦੇ ਹੈ। ਜਿਨ੍ਹਾਂ ਦੇ ਘਰੇ ਬੇਬੀਜ਼ ਨਹੀਂ ਹੁੰਦੇ ਹੈਗੇ, ਉਹ ਚੜ੍ਹਾਉਣ ਆਉਂਦੇ ਨੇ, ਨਵੇਂ ਜੋੜੇ ਆਉਂਦੇ ਆ, ਦਰਸ਼ਨ ਕਰਦੇ ਨੇ। ਪੰਡਿਤ ਜੀ ਕਹਿ ਰਹੇ ਸੀ ਕਿ ਮੇਰੇ ਬੇਟੇ ਨੂੰ ਕਿ ਪੜ੍ਹਿਆ ਲਿਖਿਆ ਕਰ, ਸ਼ਰਾਰਤਾਂ ਘੱਟ ਕਰਿਆ ਕਰ। ਆਹ ਵੇਖੋ, ਕਿੰਨੇ ਸੋਹਣੇ ਗੁੱਡੇ ਚੜ੍ਹਾਏ ਹੋਏ ਆ, ਛੋਟੇ ਛੋਟੇ ਕਾਕੇ ਹੈ ਨਾ, ਜਹਾਜ਼ ਚੜ੍ਹਾਏ ਹੋਏ ਆ। ਆਪਣੀਆਂ ਇੱਛਾ ਪੂਰੀਆਂ ਕਰਦੇ ਆ, ਭਗਵਾਨ ਸਭ ਦੀਆਂ ਇੱਛਾ ਪੂਰੀਆਂ ਕਰਨ। ਆਹ ਵੇਖੋ, ਸੀਤਾ ਮਾਤਾ ਦੀ ਕੁਟੀਆ ਆ ਤੇ ਮਾਤਾ ਬੈਠੇ ਹੋਏ ਨੇ। ਆਹ ਇੱਕ ਤਲਾਅ ਆ ਛੋਟਾ ਜਿਹਾ, ਥੱਲੇ ਖੂਹ ਹੈ ਜਿਹਨੂੰ ਕਹਿੰਦੇ ਕਿ ਇਹ ਵੀ ਪ੍ਰਾਚੀਨ ਖੂਹ ਹੈ। ਇੱਥੇ ਲਵ ਕੁਸ਼ ਜੀ ਹੁਣੇ ਮਤਲਬ ਆਪਣਾ ਨਹਾਉਂਦੇ ਧੋਂਦੇ ਸੀਗੇ, ਮਾਤਾ ਸੀਤਾ ਇੱਥੇ ਮਤਲਬ ਹੈ ਨਾ, ਸਾਰੇ ਦੁੱਖ ਦੂਰ ਹੁੰਦੇ ਆ ਇਸ ਜਲ ਨੂੰ ਆਪਾਂ ਮਤਲਬ ਕਿ ਜਦੋਂ ਛਕਦੇ ਹਾਂ ਤੇ ਸਾਰੇ ਦੁੱਖ ਦੂਰ ਹੁੰਦੇ ਆ। ਇੱਥੇ ਲੋਕ ਜਲ ਵੀ ਲੈ ਕੇ ਜਾਂਦੇ ਨੇ ਆਪਣੇ, ਦੂਰ ਦੂਰ ਤੱਕ ਲੈ ਕੇ ਜਾਂਦੇ ਆਪਣੇ ਘਰਾਂ 'ਚ। ਤੇ ਆਹ ਵੇਖੋ, ਬਹੁਤ ਮਤਲਬ ਕਿ ਮੈਂ ਕਹਿੰਦੀ ਹਾਂ ਸਕੂਨ ਵਾਲੀ ਜਗ੍ਹਾ ਆ। ਜਦੋਂ ਤੁਸੀਂ ਜਾਓਗੇ ਨਾ, ਤੁਹਾਨੂੰ ਆਪ ਹੀ ਲੱਗਣਾ ਕਿ ਹਾਂ ਹਾਂ। ਕਈ ਲੋਕ ਤਾਂ ਗਏ ਹੋਣਗੇ, ਤੁਸੀਂ ਦੱਸਿਓ ਮੈਨੂੰ ਕਮੈਂਟਾਂ ਵਿੱਚ ਕੌਣ ਕੌਣ ਦਰਸ਼ਨ ਕਰਕੇ ਆਏ ਨੇ। ਤੇ ਅਸੀਂ ਅੱਜ ਦੋ ਮਤਲਬ ਕਿ ਤੀਰਥ ਹੋਰ ਘੁੰਮਣੇ ਆ। ਇੱਕ ਰਾਮ ਤੀਰਥ ਘੁੰਮੇ ਸੀ, ਇੱਕ ਅੱਗੇ ਕਸੇਲ ਆਉਣਾ ਮੰਦਰ ਭੋਲੇਨਾਥ ਜੀ ਦਾ, ਉੱਥੇ ਵੀ ਆਪਾਂ ਜਾਵਾਂਗੇ। ਫਿਰ ਲਾਸਟ ਵਿੱਚ ਆਪਾਂ ਜਾਵਾਂਗੇ ਬਾਬਾ ਬੁੱਢਾ ਸਾਹਿਬ ਵੀ ਜਾਵਾਂਗੇ, ਉਹ ਵੀ ਦਰਸ਼ਨ ਵਿੱਚ ਹੀ ਆਉਣਗੇ। ਜੇ ਕੋਈ ਗਲਤੀ ਹੋ ਗਈ ਹੋਵੇ ਬੋਲਣ ਵਿੱਚ ਤੇ ਮਾਫ ਕਰਨਾ। ਤੇ ਅਗਰ ਬੱਚਿਆਂ ਨੇ ਵੀਡੀਓ ਬਣਾਉਂਦੇ ਆ, ਬੱਚੇ ਬਣਾ ਲੈਂਦੇ ਆ, ਦੇਖੋ ਚਲੋ ਥੋੜ੍ਹੀ ਬਹੁਤੀ ਜਿਸ ਤਰ੍ਹਾਂ ਦਿਖਾਇਆ ਜਾਂਦਾ ਸੀ ਵਿਖਾਤਾ, ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਤੇ ਆਹ ਵੇਖੋ, ਗਊ ਮਾਤਾ ਆਈ ਸੀ, ਗਊ ਮਾਤਾ ਦੇ ਅੰਦਰ ਆਹ ਵੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰ ਇੱਕ ਮਗਰਮੱਛ ਦੇ ਅੰਦਰ ਉਹਦੇ ਮੂੰਹ ਤੋਂ ਲੰਘ ਕੇ ਅੰਦਰ ਗੁਫਾ ਬਣਾਈ ਹੋਈ ਆ। ਆਹ ਸੀਤਾ ਮਾਤਾ ਬੈਠੇ ਨੇ, ਬਜਰੰਗ ਬਲੀ ਬੈਠੇ ਨੇ, ਅੱਗੇ ਰਾਮ ਜੀ ਦਾ ਵੀ ਮੰਦਿਰ ਵਿੱਚ ਹੀ ਹੈਗਾ ਆ। ਤੇ ਦਰਸ਼ਨ ਕਰੋ, ਭੋਲੇਨਾਥ ਜੀ ਦੇ ਦਰਸ਼ਨ ਕਰੋ। ਮੈਂ ਐਸੀ ਖੜੀ ਇੱਥੇ ਤੇ ਬੱਚੇ ਬਣਾ ਰਹੇ ਨੇ ਵੀਡੀਓ। ਆਹ ਵੇਖੋ, ਇੰਨੀ ਸੋਹਣੀ, ਮਤਲਬ ਮੈਂ ਕਹਿ ਕਹਿ ਕੇ ਥੱਕ ਜਾਣਾ, ਪਰ ਜਗ੍ਹਾ ਬਹੁਤ ਹੀ ਸੋਹਣੀ ਬਣਾਇਆ, ਤੀਰਥ ਬਹੁਤ ਵਧੀਆ। ਆਹ ਲਵ ਕੁਸ਼ ਜੀ ਦਾ ਮੰਦਿਰ ਆ ਗਿਆ, ਮਾਤਾ ਸੀਤਾ ਲਵ ਕੁਸ਼ ਜੀ ਦੀ ਆ ਗਿਆ ਆਸ਼ਰਮ, ਜਿਹਨੂੰ ਆਸ਼ਰਮ ਕਹਿੰਦੇ ਆ। ਆਹ ਵਾਲਾ ਬਾਬਾ ਇਹਨਾਂ ਦਾ ਆਹ ਹਵਨ ਕੁੰਡ ਵੀ ਬਣਾਇਆ ਹੋਇਆ। ਇਹ ਅਸਲੀ ਪ੍ਰਾਚੀਨ ਮੰਦਿਰ ਹੈ ਜਿੱਥੇ ਅਸਲੀ ਦੇ ਵਿੱਚ ਹਵਨ ਕੁੰਡ ਹੁੰਦਾ ਸੀਗਾ ਇੱਥੇ। ਇਹ ਅਸਲੀ ਦੇ ਵਿੱਚ ਇਹ ਵੀ ਪ੍ਰਾਚੀਨ ਮੰਦਿਰ ਹੈਗਾ, ਇਹ ਵੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਹੈਗਾ। ਤੇ ਆਪਾਂ ਮਤਲਬ ਕਿ ਥੱਕਦੇ ਨਹੀਂ ਆ, ਤੁਸੀਂ ਜਾਈ ਜਾਓ, ਥੱਕਦੇ ਮਤਲਬ ਕਿ ਬਿਲਕੁਲ ਥੱਕਣ ਦਾ ਕੋਈ ਹੈਗਾ ਹੀ ਨਹੀਂ ਕਿ ਤੁਹਾਨੂੰ ਇੱਕ ਚਾਅ ਜਿਹਾ ਚੜ੍ਹਦਾ ਕਿ ਹਾਂਜੀ ਜਾਵਾਂਗੇ ਜਾਵਾਂਗੇ, ਅੱਗੇ ਚਲੋ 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 ਚਲੋ, ਮਤਲਬ ਦੌੜੀ ਚਲੋ, ਦੇਖੀ ਜਾਓ, ਦਰਸ਼ਨ ਕਰੀ ਜਾਓ, ਬਸ ਇਹੀ ਹੈ। ਤੁਹਾਡੇ ਮਨ ਵਿੱਚ ਇੱਛਾ ਜਾਗੂਗੀ ਕਿ ਆਪਾਂ ਉਹ ਵਾਲੇ ਮੰਦਿਰ ਵੀ ਜਾਣਾ, ਆਪਾਂ ਅੱਗੇ ਵੀ ਜਾਣਾ, ਅੱਗੇ ਹੋਰ ਵੇਖਦੇ ਹਾਂ ਕੀ ਆਉਂਦਾ ਕੀ ਨਹੀਂ ਆਉਂਦਾ, ਮਤਲਬ ਬਹੁਤ ਵਧੀਆ। ਚਲੋ ਹੁਣ ਆਪਾਂ ਚੱਲੇ ਹਾਂ ਸਿੱਧਾ, ਹੁਣ ਕਸੇਲ ਜਾਣਾ ਇੱਥੋਂ। ਹੁਣ ਬਸ ਅਸੀਂ ਥੋੜ੍ਹਾ ਸਤਸੰਗ ਵੀ ਕੀਤਾ ਸੀ, ਉਹਦੀ ਵੀਡੀਓ ਨਹੀਂ ਆਈ।
ਇਹ ਆਪਾਂ ਆ ਗਏ, ਹਾਂ, ਮਾਤਾ ਜੀ ਦਾ ਮੰਦਰ ਹੀ, ਇਹ ਵੀ ਉੱਥੇ ਹੀ ਹੈ, ਅੰਦਰ ਹੀ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਦਰਸ਼ਨ ਕਰਕੇ ਮਾਤਾ ਜੀ ਦੇ ਤੇ ਆਪਾਂ ਕਸੇਲ ਜਾਵਾਂਗੇ। ਇਹ ਸ਼ਿਵ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ ਹੈਗਾ ਕਸੇਲ। ਇਹ ਬਾਰਡਰ ਦੇ ਕੋਲ ਹੀ ਹੈਗਾ, 2-4 ਕਿਲੋਮੀਟਰ ਪਿੱਛੇ ਹੋਣਗੇ। ਤੇ ਉੱਥੇ ਸ਼ਿਵ ਭੋਲੇਨਾਥ 500, 550 ਸਾਲ ਪੁਰਾਣਾ ਮੰਦਿਰ ਹੈਗਾ। ਇਹ ਵੀ ਰਾਮ ਜੀ ਦੀ ਕਥਾ ਦੇ ਅੰਦਰ ਹੀ ਆਉਂਦਾ ਇਹ ਮੰਦਿਰ ਵੀ। ਇਹਦੇ 'ਚ ਵੀ ਬਹੁਤ ਮਤਲਬ ਕਿ ਪ੍ਰਾਚੀਨ ਦਾ ਮਤਲਬ ਕਿ ਦੱਸਿਆ ਹੋਇਆ ਆ। ਆਹ ਭੋਲੇਨਾਥ ਜੀ ਦੇ ਮੰਦਿਰ ਦਾ ਵੀ ਬਹੁਤ ਇਤਿਹਾਸ ਪੁਰਾਣਾ ਹੈਗਾ ਆ। ਇੰਨਾ ਮੈਨੂੰ ਕੁਝ ਖਾਸ ਪਤਾ ਨਹੀਂ ਹੈਗਾ, ਪਰ ਬਹੁਤ ਜ਼ਿਆਦਾ ਮਤਲਬ ਕਿ ਪੁਰਾਣਾ ਹੈ। ਉਹਨਾਂ ਨੇ ਇੰਨਾ ਦੱਸਿਆ ਕਿ 550 ਸਾਲ ਪੁਰਾਣਾ ਮੰਦਿਰ ਹੈਗਾ ਸ਼ਿਵ ਭੋਲੇਨਾਥ ਦਾ। ਤੇ ਆ ਕਰੋ ਦਰਸ਼ਨ ਤੁਸੀਂ ਵੀ, ਮਤਲਬ ਬਹੁਤ ਹੀ ਮਤਲਬ ਕਿ ਦੇਖ ਕੇ ਤੁਹਾਨੂੰ ਕੁਛ ਹੋ ਜਾਂਦਾ ਕਿ ਹਾਂਜੀ ਦਰਸ਼ਨ ਕਰੇ, ਰੂਹ ਕੰਡੇ ਹੁੰਦੇ ਖੜ੍ਹੇ ਕਿ ਹਾਂਜੀ ਦੇਖ ਕੇ ਕੁਛ ਮਤਲਬ ਹੋ ਰਿਹਾ ਸੀਗਾ ਕਿ ਹਾਂਜੀ ਅਸੀਂ ਸੱਚੀ ਮੁੱਚੀ ਆਏ ਹਾਂ ਇਸ ਜਗ੍ਹਾ 'ਤੇ। ਕਿਸਮਤ, ਤੁਸੀਂ ਵੀ ਆਓ, ਦੇਖੋ, ਪਹਿਚਾਨੋ, ਆਪਣੇ ਆਪ ਨੂੰ ਵੀ ਪਹਿਚਾਨੋ ਕਿ ਆਪਾਂ ਆ ਸਕਦੇ ਹਾਂ, ਦੇਖ ਸਕਦੇ ਹਾਂ ਕਿ ਸਾਨੂੰ। ਫਿਰ ਉੱਥੇ ਬਹਿ ਕੇ ਆਂਟੀਆਂ ਨਾਲ ਅਸੀਂ ਸਾਰਿਆਂ ਨੇ ਸਤਸੰਗ ਕੀਤਾ, ਉੱਥੇ ਮੰਦਿਰ 'ਚ 1-2 ਘੰਟਾ ਬਿਤਾਇਆ, ਉੱਥੇ ਚਾਹ ਪਾਣੀ ਪੀਤਾ। ਮੰਦਿਰ ਵਾਲਿਆਂ ਨੇ ਸਾਨੂੰ ਚਾਹ ਪਾਣੀ ਆਪ ਹੀ ਅਰੇਂਜਮੈਂਟ ਕਰਤਾ ਸੀਗਾ। ਤੇ ਤੁਸੀਂ ਥੋੜ੍ਹਾ ਜਿਹਾ ਸਤਸੰਗ ਵੀ ਸੁਣ ਸਕਦੇ ਹੋ ਇੱਥੇ।
ਆ ਗਏ ਨਾ ਮੇਰੇ ਤਿੰਨੇ ਬੱਚੇ ਆ ਗਏ। ਉਹ ਅੰਕਲ ਇੱਕ ਆਣਾ।
ਰੋਹਿਤ।
ਬਹਿ ਜਾ ਮੈਂ ਕੋਲੇ।
ਮੈਂ
ਇੰਨੇ ਜਾਮਣ ਪੈਂਦੇ ਹੋਣੇ ਆ ਨਾ। ਕਾਸ਼ ਅਸੀਂ ਪਿੰਡ ਵਿੱਚ ਹੁੰਦੇ। ਜਾਮਣ ਫ੍ਰੀ ਦਾ।
ਤੂੰ ਤੇ ਉਹ ਪੈਂਟ ਗਿੱਲੀ ਕਰ।